ਇਹ ਮੇਰਾ ਕੁਐਸਚਨ ਹੈ ਨਰਿੰਦਰ ਭਰਾਜ ਨੂੰ ਵੀ ਉਹਨੂੰ ਕੀ ਤਕਲੀਫ ਹੈ ਜੇ ਕੋਈ ਇੱਥੇ ਕੰਪੀਟੈਂਟ ਤੇ ਓਨੈਸਟ ਈਓ ਲੱਗਿਆ ਹੋਇਆ ਸੀ, ਸ਼ਹਿਰ ਦਾ ਸੁਧਾਰ ਹੋ ਰਿਹਾ ਸੀਗਾ। ਐਗਜ਼ਾਮਪਲ ਦਿੰਨੀ ਹੈ, ਇੱਕ ਇੱਥੇ ਈਓ ਮੋਹਿਤ ਵਰਮਾ, ਉਹਨਾਂ ਨੇ ਪਹਿਲਾਂ, ਮੋਹਿਤ ਸ਼ਰਮਾ ਸੌਰੀ, ਉਹਨਾਂ ਨੇ ਪਹਿਲਾਂ ਇੱਥੇ ਟ੍ਰਾਂਸਫਰ ਕਰਾਇਆ ਸੀਗਾ 7/7/2022 ਤੋਂ 8/8/2022। ਉਸ ਟੈਨਿਓਰ 'ਚ ਉਹਨਾਂ ਨੇ ਕੋਈ ਗਲਤ ਨੋ ਡਿਊ ਸਰਟੀਫਿਕੇਟ ਇਸ਼ੂ ਕੀਤੇ ਸੀਗੇ ਐਂਡ ਉਸ ਟਾਈਮ ਹੀ 2022 'ਚ ਨਰਿੰਦਰ ਭਰਾਜ ਨੇ ਕੰਪਲੇਨ ਕੀਤੀ to State Vigilance at Punjab. ਫੇਰ ਜੀ ਮੋਹਿਤ ਸ਼ਰਮਾ ਨੂੰ ਉਹਨਾਂ ਨੇ ਦੁਬਾਰਾ ਪੋਸਟਿੰਗ ਕਰਾਈ ਐਮਸੀ ਸੰਗਰੂਰ 18/12/2023 ਤੋਂ 5/3/2025। ਉਸ ਦੌਰਾਨ ਦਸੰਬਰ 2024 ਚ ਐਮਸੀ ਇਲੈਕਸ਼ਨ ਹੋਈਆਂ ਤੇ ਕਿਉਂਕਿ MLA ਦੀ ਪਰਫਾਰਮੈਂਸ ਨਹੀਂ ਸੀ, ਉਹ ਕਮੇਟੀ 'ਚ ਰਿਫਲੈਕਟ ਕਰਦੀ ਆ, ਆਪ ਦੀ ਆਊਟਰਾਈਟ ਮੈਜੋਰਿਟੀ ਨਹੀਂ ਸੀ। ਲੋਕ ਕਹਿੰਦੇ ਆ, ਇੱਥੇ ਚਰਚਾ ਇਹ ਹੈ ਵੀ ਉਹ ਈਓ ਮੋਹਿਤ ਸ਼ਰਮਾ ਤੇ ਨਾਰਾਜ਼ ਸੀ। ਫਿਰ ਉਹਨਾਂ ਨੇ 5/3/2025 ਨੂੰ ਉਹੀ ਪੁਰਾਣੀ ਕੰਪਲੇਨ ਚੱਕ ਕੇ FIR ਕਰਵਾਈ ਤੇ ਉਸ ਦੌਰਾਨ ਇੱਕ ਕੋਈ ਹੋਰ ਇਨਫਲੇਟਡ ਬਿਲਸ ਦੇ ਉੱਤੇ ਉਹਨਾਂ ਤੇ ਚਾਰਜ ਸ਼ੀਟ ਵੀ ਹੋਈ ਸੀ, ਉੱਪਰੋਂ ਗਵਰਨਮੈਂਟ ਲੈਵਲ ਤੋਂ ਹੋਈ ਹੈ। 3 ਹਫ਼ਤੇ ਮੋਹਿਤ ਸ਼ਰਮਾ ਫਰਾਰ ਰਹੇ ਹੈ। ਉਸ ਤੋਂ ਬਾਅਦ ਫਿਰ ਸੀਐਮ ਆਫਿਸ ਨੇ ਇੰਟਰਫੇਰੈਂਸ ਕਰਕੇ ਦੇਖਿਆ, ਉਹਨਾਂ ਨੇ ਈਓ ਅਸ਼ਵਨੀ ਕੁਮਾਰ ਦੀ ਇੱਥੇ ਪੋਸਟਿੰਗ ਕੀਤੀ 2000 2025 ਚ, ਸੌਰੀ, 2 ਅਪ੍ਰੈਲ 2025 ਨੂੰ। ਉਸ ਤੋਂ ਬਾਅਦ ਉਹਨਾਂ ਨੇ ਇਮੀਡੀਏਟਲੀ ਜੁਆਇਨ ਕਰਕੇ ਐਮਸੀ ਇਲੈਕਸ਼ਨ ਕਰਾਏ ਜਿਹੜੇ ਪੈਂਡਿੰਗ ਸੀਗੇ ਦਸੰਬਰ ਤੋਂ ਬਾਅਦ ਪ੍ਰੈਜ਼ੀਡੈਂਟ ਤੇ। ਉਹ ਸਮੂਥਲੀ ਹੋਏ, ਇਲੈਕਸ਼ਨ ਸਮੂਥਲੀ ਹੋ ਗਏ। Then ਹੀ
ਮੈਡਮ, ਉਹ ਇਲੈਕਸ਼ਨ ਦੇ ਵਿੱਚ ਕਿਹਾ ਗਿਆ ਕਿ ਧੱਕਾ ਕੀਤਾ, ਤੁਹਾਡੇ ਨਾਲ ਬੰਦੇ ਬੈਠੇ ਨੇ, ਇਹਨਾਂ ਨੇ ਵਾਕਆਊਟ ਕੀਤਾ ਸੀਗਾ।
ਇੱਕ ਮਿੰਟ ਪਲੀਜ਼, ਮੈਨੂੰ ਪਹਿਲਾਂ ਸਾਰੇ ਕੰਪਲੀਟ ਨਹੀਂ, do not interfere ਹਾਲੇ ਸਚਨ, ਆਪਾਂ ਬਾਅਦ ਚ ਕੁਐਸਚਨ ਆਨਸਰ ਕਰਾਂਗੇ, ਮੈਂ ਜਿਹੜਾ ਮੈਨੂੰ ਕਰ ਲੈਣ ਦਿਓ।
ਨਹੀਂ, ਚਲੋ ਮੈਂ ਗੱਲ ਕਰ।
ਤੇ ਉਸ ਤੋਂ ਬਾਅਦ ਉਹਨਾਂ ਨੇ ਕੰਮ ਸਟ੍ਰੀਮਲਾਈਨ ਕੀਤਾ, ਵਰਕਿੰਗ ਸਿਸਟਮ, ਟੈਕਸ ਕਲੈਕਸ਼ਨ ਵਧਾਈ, ਹਾਊਸ ਟੈਕਸ, ਪ੍ਰਾਪਰਟੀ ਟੈਕਸ। ਆਪਣੇ ਲੋਕਾਂ ਦਾ ਵੀ ਕਸੂਰ, ਆਪਾਂ ਵੀ ਸੋਚਦੇ ਵੀ ਕਿਉਂ ਪੇ ਕਰਨਾ, ਇਹਨਾਂ ਨੂੰ ਆਈ ਨਹੀਂ ਪਤਾ ਜੇ ਆਪਾਂ ਟੈਕਸ ਨਹੀਂ ਪੇ ਕਰਾਂਗੇ ਸ਼ਹਿਰ ਦਾ ਸਿਸਟਮ ਕਿਵੇਂ ਚੱਲੂਗਾ। ਸੈਲਰੀਜ਼ ਲੋਕਲ ਗਵਰਨਮੈਂਟ ਨੇ ਸਾਡੇ ਟੈਕਸਸ ਨਾਲ ਹੀ ਦੇਣੀਆਂ। ਫਿਰ ਉਹਨਾਂ ਨੇ ਪ੍ਰਾਪਰਟੀ ਟੈਕਸ ਦਾ ਕੀਤਾ, ਇਲੀਗਲ ਕੰਸਟਰਕਸ਼ਨਸ ਬੜੀਆਂ ਬੰਦ ਕਰਾਈਆਂ। ਇੱਕ ਇਹ ਬੜੀ ਕੈਂਸਰ ਵਾਂਗੂ ਬਿਮਾਰੀ ਆਪਣੇ ਸ਼ਹਿਰ 'ਚ। ਮੈਂ ਤਾਂ ਆਰਕੀਟੈਕਟ ਤੇ ਵੀ ਕਸੂਰਵਾਰ ਸਮਝਦੀ, ਬਲਕਿ ਮੈਂ ਲੋਕਲ ਗਵਰਨਮੈਂਟ ਮਿਨਿਸਟਰ ਡਾਕਟਰ ਰਣਜੋਤ ਸਿੰਘ ਨੇ, ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਨਕਸ਼ਾ ਪਾਸ ਕਰਾਉਂਦੇ ਰੈਜ਼ੀਡੈਂਸ਼ੀਅਲ, ਬਣਵਾ ਦਿੰਦੇ ਕਮਰਸ਼ੀਅਲ, ਫਰੰਟ ਸੈਟਬੈਕ ਵੀ ਨਹੀਂ ਰੱਖਦੇ। ਉਹ ਕਰਕੇ ਜੀ ਬਲਕਿ 4-5 ਨਾਭਾ ਗੇਟ ਬੰਦ ਹੈਗੀਆਂ ਬਿਲਡਿੰਗਸ ਵੀ ਤੁਸੀਂ ਕਿਉਂ, ਔਰ 1.5 ਸਟੋਰੀ ਪਾਸ ਹੈ ਜੀ, 4 ਸਟੋਰੀ ਬਣਾ ਲਈਆਂ।
ਫਿਰ ਇੱਕ ਇੱਥੇ ਥਰੇਜਾ Confectionery, that is under Improvement Trust, Patiala Gate. ਮੈਂ ਉਹਨਾਂ ਨੂੰ ਆਪ ਬੁਲਾਇਆ ਵੀ ਥਰੇਜਾ ਜੀ, ਆਪਾਂ ਜਿਵੇਂ 17 ਸੈਕਟਰ ਕੋਰੀਡੋਰ ਹੁੰਦਾ, ਵੀ ਤੁਸੀਂ ਕਿਉਂ ਇਹ ਇਨਕਰੋਚਮੈਂਟ ਕਰ ਰਹੇ ਹੋ ਸ਼ਾਪ 'ਚ? ਸਫਾਈਆਂ, ਭੈਣ ਜੀ ਆਏ, ਭੈਣ ਜੀ ਆਏ। ਫਿਰ ਮੈਂ ਈਓ ਇੰਪਰੂਵਮੈਂਟ ਟਰਸਟ ਕੋਲ ਗਈ। ਉੱਥੇ ਮੈਂ ਪ੍ਰਿੰਸ ਨੂੰ ਬੁਲਾਇਆ, ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਹੈ। ਮੈਂ ਕਿਹਾ, ਪ੍ਰਿੰਸ ਜੀ, ਆਪਾਂ ਉਹ ਤਾਂ ਐਂ ਗੁੱਸੇ ਜਿਵੇਂ ਧਮਕੀ, ਭੈਣ ਜੀ ਅਸੀਂ ਤਾਂ ਸਪੋਰਟ ਕਰਾਂਗੇ, ਮੈਂ ਪ੍ਰਧਾਨ ਹੈ। ਪਰ ਮੈਂ ਕਿਹਾ, ਤੁਹਾਨੂੰ ਹੋਇਆ ਕੀ ਹੈ? ਮੈਂ ਕਿਹਾ, ਆਪਾਂ ਸ਼ਹਿਰ ਦਾ ਸੁਧਾਰ ਕਰਨਾ। ਮੈਂ ਕਿਹਾ, ਬਲਕਿ ਪ੍ਰਿੰਸ ਜੀ, ਤੁਹਾਡੀ ਤਾਂ ਆਪਦੀ ਇਨਕਰੋਚਮੈਂਟ ਕੀਤੀ ਹੋਈ ਹੈ। ਸੁਨਾਮੀ ਗੇਟ ਤੁਸੀਂ ਜਾਓ, ਇਹਨਾਂ ਦੀ ਦੁਕਾਨ ਦੇ ਬਾਹਰ ਹਮੇਸ਼ਾ ਟ੍ਰੈਫਿਕ ਜੈਮ ਹੁੰਦਾ। ਸੋ ਮੈਂ ਤਾਂ ਉਹਨਾਂ ਨੂੰ ਕਹਿੰਦੀ ਹਾਂ, ਤੁਸੀਂ ਐਗਜ਼ਾਮਪਲ ਸੈੱਟ ਕਰੋ, ਯੂ ਵਪਾਰ ਮੰਡਲ ਦੇ ਹੈੱਡ, ਤੁਸੀਂ ਆਪਦੀ ਇਨਕਰੋਚਮੈਂਟ ਪਿੱਛੇ ਕਰਕੇ ਬਾਕੀਆਂ ਨੂੰ ਕਹੋ। ਐਂਡ ਥਰੇਜੇ ਨੂੰ ਮੈਂ ਕਿੰਨਾ ਕਿਹਾ, ਮੈਂ ਕਿਹਾ ਜੀ ਤੁਸੀਂ ਬਗੈਰ ਨਕਸ਼ੇ ਉੱਪਰ ਬਣਾ ਲਿਆ, ਤੁਸੀਂ ਕੋਰੀਡੋਰ ਬਲੌਕ ਕਰ ਲਿਆ, ਨਹੀਂ ਕੀਤਾ। ਕਹਿ ਰਹੇ ਨਹੀਂ ਮੈਂ ਫਿਰ ਕਿਸੇ ਨੇ ਗੁਆਂਢੀਆਂ ਨੇ ਕੰਪਲੇਂਟ ਪਾਈ, ਹੁਣ ਨੋਟਿਸ ਗਿਆ ਹੋਇਆ, ਕੰਮ ਚੱਲ ਰਿਹਾ। ਸੋ ਇਹ ਹਾਲ ਇੱਥੇ ਹੈਗਾ। ਸੋ ਚਲੋ, ਅਸ਼ਵਨੀ ਕੁਮਾਰ ਨੇ ਜਦੋਂ ਜੁਆਇਨ ਕੀਤਾ, ਉਹਨਾਂ ਨੇ 1 ਮਈ ਨੂੰ ਆਪਣਾ ਪ੍ਰੀਮੈਚੁਰ ਰਿਟਾਇਰਮੈਂਟ ਦਾ ਨੋਟਿਸ ਦੇ ਕੇ ਸਬਮਿਟ ਕਰਤਾ ਹਾਇਰ ਅਥਾਰਟੀਜ਼ ਨੂੰ, ਜਿਹੜਾ ਲੋਕਲ ਗਵਰਨਮੈਂਟ ਮਿਨਿਸਟਰ ਡਾਕਟਰ ਰਵਜੋਤ ਸਿੰਘ ਨੇ ਰਿਜੈਕਟ ਕਰਤਾ। ਐਂਡ ਵੀ ਪ੍ਰੀਜ਼ਿਊਮ ਉਹਨਾਂ ਨੇ ਤਾਂ ਰਿਜੈਕਟ ਕੀਤਾ ਉਹ because he is rated as in the top 3 competent and honest EOs of Punjab. ਮੈਂ ਪ੍ਰੀਜ਼ਿਊਮ ਕਰ ਰਹੀ ਹਾਂ, ਨਰਿੰਦਰ ਭਰਾਜ ਉਹ ਵੇਟ ਕਰ ਰਹੀ ਸੀ, 31 ਜੁਲਾਈ ਤੱਕ ਉਹਨਾਂ ਦਾ ਨੋਟਿਸ ਸੀਗਾ ਵੀ ਰਿਟਾਇਰ ਹੋਣਗੇ, ਵੀ 31 ਜੁਲਾਈ ਤੱਕ ਵੀ ਉਹ ਰਿਟਾਇਰ ਹੋ ਜਾਣਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਰਿਟਾਇਰਮੈਂਟ ਰਿਜੈਕਟ ਹੋ ਗਈ, ਫਿਰ 20 ਅਗਸਤ ਨੂੰ ਉਹਨਾਂ ਨੇ ਲੋਕਲ ਗਵਰਨਮੈਂਟ ਮਿਨਿਸਟਰ ਨੂੰ ਨੋਟਿੰਗ ਦੇ ਕੇ ਈਓ ਸੁਨੀਲ ਦੱਤ ਵਰਮਾ ਨੂੰ ਲਿਆਂਦਾ। ਫਿਰ ਸੀਐਮ ਆਫਿਸ ਤੋਂ ਨੋਟਿੰਗ ਆ ਕੇ, ਔਰ ਸੁਨੀਲ ਦੱਤ ਵਰਮਾ ਦਾ ਪਹਿਲਾਂ ਪਾਸਟ 'ਚ ਵੀ ਜਿਹੜਾ ਮੈਂ ਕਹਿੰਦੀ ਹਾਂ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜਾ ਉਹਨਾਂ ਨੇ ਸਾਰਾ ਕੀਤਾ ਪਹਿਲੇ ਸਟਿੰਟ 'ਚ ਭਰਾਜ ਦੇ ਟਾਈਮ ਹੀ ਉਹ ਕਰਕੇ ਤੇ ਜੀ। ਔਰ ਸੁਨੀਲ ਦੱਤ ਵਰਮਾ ਨੂੰ ਕਿਵੇਂ ਲੈ ਕੇ ਆਏ ਆ ਭਰਾਜ? ਮੇਨ ਸਟੇਸ਼ਨ ਗਿੱਦੜਬਾਹਾ ਆ 20 ਅਗਸਤ ਨੂੰ ਬਦਲੀ ਹੈ, ਤੁਹਾਡੇ ਕੋਲ ਡੋਸੀਅਰ ਹੈਗਾ, ਤੇ ਐਡੀਸ਼ਨਲ ਚਾਰਜ ਸੰਗਰੂਰ। ਤੁਸੀਂ 130 ਕਿਲੋਮੀਟਰ ਵੇਲੇ ਦੋ ਕਮੇਟੀਆਂ ਦੀ ਕਿਵੇਂ ਜਸਟੀਫਿਕੇਸ਼ਨ ਦੇ ਸਕਦੇ ਹੋ? There has to be some method. ਉਹ ਕਰਕੇ ਜੀ, ਐਨੀਵੇ, ਜਿਵੇਂ ਭਗਵੰਤ ਮਾਨ ਜੀ ਨੂੰ ਅਸ਼ਵਨੀ ਕੁਮਾਰ ਦਾ ਪਤਾ ਹੈਗਾ, ਸੀਐਮ ਸਾਹਿਬ ਨੂੰ, ਉਹ ਸੀਐਮ ਤੋਂ ਨੋਟਿੰਗ ਲੈ ਕੇ ਅਸ਼ਵਨੀ ਕੁਮਾਰ ਦੀ ਦੁਬਾਰਾ ਬਦਲੀ ਸੰਗਰੂਰ ਹੋ ਗਈ। ਉਸ ਤੋਂ ਬਾਅਦ he joined probably for 3-4 days. ਉਸ ਦੌਰਾਨ 'ਚ ਜੀ ਸਾਡੇ MLA ਸਾਹਿਬ ਭਰਾਜ ਜੀ ਫੇਰ ਤੜਫੇ, ਫੇਰ ਗਏ ਮਿਨਿਸਟਰ ਕੋਲੇ। ਹੁਣ ਕੀਤੀ ਹੈ ਬਦਲੀ ਆਸ਼ੀਸ਼ ਕੁਮਾਰ ਦੀ, ਈਓ ਦੀ, ਜਿਹੜੇ ਭਵਾਨੀਗੜ੍ਹ ਪਿਛਲੇ ਸਾਲ ਚਾਰਜ ਸ਼ੀਟ ਹੋਏ ਹੋਏ ਆ। ਹੁਣੀ ਇਸ ਤੋਂ ਬਾਅਦ ਮੌੜ ਸਾਹਿਬ ਤੁਹਾਨੂੰ ਦੋਨੋਂ FIR ਤੇ ਉਹਦਾ ਪੜ੍ਹ ਕੇ ਦੱਸਣੀ ਅੰਡਰ ਸੈਕਸ਼ਨ 8 ਵੀ ਉਹਦੀ ਪਹਿਲਾਂ ਇਨਕੁਆਇਰੀ ਤਾਂ ਖਤਮ ਹੋ ਲੈਣ ਦਿਓ। ਚਾਰਜ ਸ਼ੀਟ ਬੰਦੇ ਨੂੰ ਤੁਸੀਂ ਲੈ ਕੇ ਆ ਰਹੇ ਹੋ। ਮੇਰਾ ਇੱਕ ਸਵਾਲ ਹੈ ਭਰਾਜ ਨੂੰ, ਉਹ ਸੀਐਮ ਆਫਿਸ ਦੀ ਨੋਟਿੰਗ ਨੂੰ ਸੁਪਰਸੀਡ ਕਰਕੇ what problem does she have with Ashwini Kumar, who is an honest and competent EO? And ਮੈਂ ਕਹਿਣਾ ਚਾਹੁੰਦੀ ਹਾਂ, ਉਹਨਾਂ ਨੇ ਫਰਾਈਡੇ ਜੁਆਇਨ ਕੀਤਾ, ਉੱਥੇ ਮੀਟਿੰਗ ਸੀਗੀ, ਹੀ ਅਗੇਨ ਪਾਸਡ ਇਹ ਬੜਾ ਹੈਗਾ ਇਹ ਇੰਪੋਰਟੈਂਟ ਪੁਆਇੰਟ। 12 ਸਤੰਬਰ ਨੂੰ ਉਹਨਾਂ ਨੇ ਦੋ ਟੈਂਡਰਸ ਫਲੋਟ ਕੀਤੇ, ਇੱਕ ਸੋਲਿਡ ਵੇਸਟ ਮੈਨੇਜਮੈਂਟ ਦਾ, ਜਿਹੜਾ ਆਪਣਾ ਕੂੜੇ ਦਾ ਇੱਥੇ ਰੋਜ਼ ਦਾ ਰੌਲਾ ਪੈਂਦਾ, ਇੱਕ ਕੀਤਾ ਰੋਡ ਸਵੀਪਿੰਗ ਦਾ। ਇਹ tenders are expected to be opened in the last week of September or first week of October, ਪਰ ਇਹ ਕਮੇਟੀ ਤੇ ਡਿਪੈਂਡੈਂਟ ਕਰਦਾ ਹੈ। ਪਹਿਲਾਂ ਵੀ ਐਮਸੀਜ਼ ਨੂੰ ਮੈਂ ਆਪ ਐਡਰੈਸ ਕਰਕੇ ਆਈ ਹਾਂ ਵੀ ਤੁਸੀਂ ਕਿਉਂ ਨਹੀਂ ਇਹ ਮਤਾ ਪਾਸ ਕਰਦੇ ਕੂੜੇ ਚੱਕਣ ਵਾਲਾ? ਕਹਿੰਦੇ ਹਾਂਜੀ ਕਰਾਂਗੇ। ਪਤਾ ਨਹੀਂ ਇਹ ਕਮੇਟੀ ਦਾ ਵੀ ਕੀ ਡਿਵੀਜ਼ਨ ਹੈ। And it is unfortunate, committee ਦਾ ਪ੍ਰਧਾਨ ਆਮ ਆਦਮੀ ਦਾ, ਇਹ ਆਪਸ 'ਚ ਹੀ ਲੜੀ ਜਾਂਦੇ, ਇਸ ਕਰਕੇ ਕੁਝ ਕੰਮ ਨਹੀਂ ਹੁੰਦਾ। ਐਂਡ ਸੈਕੰਡਲੀ, ਵੈਂਟੀਲੇਟਰ ਤੇ ਕਮੇਟੀ ਇਸ ਤਰੀਕੇ ਵੀ ਹੈਗੀ। ਅਸੀਂ Doctor Ravjot Singh ji, honourable local government minister ਨੂੰ ਅਪੀਲ ਕਰਦੇ ਹਾਂ, ਇੱਥੇ ਪੋਸਟਾਂ ਹੀ ਖਾਲੀਆਂ, ਕੰਮ ਕਿਵੇਂ ਹੋਊਗਾ? There is a vacancy of a municipal engineer, of a building inspector, of an AME, of a superintendent general, of a electrical JE, of a main civil JE, general assistant, draftsman. Currently ਇੱਥੇ ਸਿਰਫ ਇੱਕ ATP ਹੈ ਤੇ ਇੱਕ ਡਰਾਫਟਸਮੈਨ ਹੈ। ਔਰ ਪਿਛਲੇ 3 ਸਾਲਾਂ 'ਚ ਜਿਹੜਾ ਵੀ ਕਲੈਰੀਕਲ ਸਟਾਫ, 10-15 ਪੋਸਟਾਂ ਵੇਕੈਂਟ ਹੋ ਗਈਆਂ, ਜਿਹੜਾ ਵੀ ਰਿਟਾਇਰ ਹੁੰਦਾ, ਉਹਦੇ ਉੱਤੇ ਕੋਈ ਉਹਦੇ ਬਟੇ ਕੋਈ ਆਉਂਦਾ ਨਹੀਂ। So it is actually on a ventilator stage. ਭਰਾਜ ਨੂੰ ਆਪਣੇ ਦੂਜੇ ਨੋ ਕਰਕੇ ਇਹਨਾਂ ਨੂੰ ਇਹ ਹੋਣਾ ਚਾਹੀਦਾ ਵੀ ਪਹਿਲਾਂ ਮੈਂ ਪੋਸਟਾਂ ਤਾਂ ਫਿਲ ਕਰਾਵਾਂ, ਤਾਂ ਹੀ ਕੰਮ ਹੋਊਗਾ। ਐਂਡ ਮੈਨੂੰ ਸਮਝ ਨਹੀਂ ਆਉਂਦੀ ਸਾਡੇ ਵਰਗਿਆਂ ਨੂੰ ਕਿਉਂ ਇਨਸਿਕਿਉਰ ਆ। ਅਸੀਂ ਤਾਂ ਜੇ ਸਾਡੇ ਨਾਲ ਟੈਂਡਮ ਰਹਿੰਦੇ, ਕਲੈਕਟਿਵਲੀ ਸ਼ਹਿਰ ਦਾ ਪ੍ਰੋਗਰੈਸ ਹੀ ਹੋਣਾ ਸੀ। ਸਾਡੀ ਤਾਂ ਇਹੀ ਰਿਕੁਐਸਟ ਹੈਗੀ। So it is very sad ਵੀ ਜੇ ਆਪਣੇ ਬੰਦੇ ਵੀ ਆਪਣੇ ਇੱਥੇ ਲੋਕਲ ਵਾਇਓਲੇਟ ਕਰ ਰਹੇ ਹੈ। ਹੁਣ ਮੋਹਿਤ ਸ਼ਰਮਾ ਦੇ ਟਾਈਮ ਉਹਨੇ ਗਲਤ ਨਕਸ਼ੇ ਪਾਸ ਕੀਤੇ ਮਦਨ ਜੀ ਦੇ ਕੋਠੀ ਦੇ ਪਿੱਛੇ ਕਮਰਸ਼ੀਅਲ 4, ਜਿਹਦੇ ਚੋਂ ਇੱਕ ਸਤੀਸ਼ ਗਰਗ ਆਰਕੀਟੈਕਟ ਹੈ, ਉਹਨਾਂ ਨੇ ਵੀ ਰੈਜ਼ੀਡੈਂਸ਼ੀਅਲ ਪਾਸ ਕਰਾ ਕੇ ਕਮਰਸ਼ੀਅਲ ਬਣਾ ਲਿਆ। ਮੈਂ ਕੰਪਲੇਂਟ ਕੀਤੀ, I'm the complainant. Local government ਉੱਪਰੋਂ ਆਫਟਰ ਇਨਵੈਸਟੀਗੇਸ਼ਨ ਇਨਕੁਆਇਰੀ ਹੋ ਕੇ ਉਹ ਨਕਸ਼ੇ ਸਸਪੈਂਡ ਕਰਤੇ। ਉਹ ਕੋਰਟ ਚਲੇ ਗਏ ਜੀ। ਕੋਰਟ ਦਾ ਇਹ ਤਾਂ ਨਹੀਂ ਮਤਲਬ ਤੁਸੀਂ ਨਜਾਇਜ਼ ਬਣਾਓ। ਉਹਨਾਂ ਨੇ ਜੋ ਕਮਰਸ਼ੀਅਲ ਪਾਸ ਵੀ ਕਰਾਏ ਸੀ, ਉਸ ਤੋਂ ਵੱਧ ਬਣਾ ਕੇ ਕਿਰਾਏ ਤੇ ਵੀ ਦਿੱਤੇ। Where are we heading? ਔਰ ਮੋਹਿਤ ਸ਼ਰਮਾ ਦੇ ਟਾਈਮ ਹੈ, where is the MLA? ਉਹ ਤਾਂ ਜੇ ਕੋਈ ਇੱਥੋਂ ਜੇ ਮੈਂ ਕੰਮ ਕਿ ਉਧਰ ਭਾਵੇਂ ਕੋਈ ਨਹੀਂ, ਕੋਈ ਨਹੀਂ, ਸੇਖੋਂ ਮੈਡਮ ਨੇ ਕਹਿੰਦਾ ਮੈਂ ਕਰਾ ਦੂੰ। ਇਹ ਮੈਨੂੰ ਸੁਣਨ ਚ ਆਇਆ ਵੀ this is her response, which is a very negative response. So ਇਸ ਕਰਕੇ ਜਿਵੇਂ ਆਰਕੀਟੈਕਟ ਸਤੀਸ਼ ਗਰਗ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਆਪਾਂ ਸਹੀ ਕੰਮ ਕਰੀਏ। ਸੋ ਇਹ ਗਲਤ ਨਕਸ਼ੇ ਉਦੋਂ ਪਾਸ ਹੋਏ ਆ। ਸਾਡੀ ਸੜਕ ਤੇ ਜਿਹੜੇ ਬਜ਼ੁਰਗਾਂ ਨੇ ਕੀਤਾ, ਸੁਸ਼ੀਲ ਜੈਨ ਨੇ ਬਿਲਡਿੰਗ ਲਿੱਤੀ ਜਿਹੜੀ ਇਲੀਗਲ ਬਣੀ ਹੋਈ ਹੈ, ਬਲਕਿ ਉਹਦਾ ਨਕਸ਼ਾ ਵੀ ਫੋਰਜਡ ਹੈ। ਉਹ ਅਸੀਂ ਕੰਪਲੇਨ ਕੀਤੀ, FIR ਤੋਂ ਬਾਅਦ ਹਾਈ ਕੋਰਟ ਤੋਂ ਜਸਟਿਸ ਜੱਜ ਸਾਹਿਬ ਨੇ ਹਾਈ ਕੋਰਟ ਤੋਂ ਹੁਣ ਸਿਟ ਆਰਡਰ ਕੀਤੀ ਹੋਈ ਹੈ, ਇਨਵੈਸਟੀਗੇਸ਼ਨ ਇਨਟੂ ਲੁਕਿੰਗ ਵੀ ਕਮੇਟੀ ਦੇ ਉਸ ਟਾਈਮ ਅਫੀਸ਼ੀਅਲ ਕਿਹੜੇ ਰੋਂਗ ਡੂਇੰਗ ਤੇ ਕੀਹਨੇ ਨਕਸ਼ਾ ਫੋਰਜ ਕੀਤਾ।
ਉੱਥੇ ਫਲੋਰ ਹੀ ਦੋ ਦਿਖਾਤੇ ਨਕਸ਼ੇ, ਮਤਲਬ ਐਕਸਟਰਾ ਦੋ ਦਿਖਾਤੇ, ਪਾਸ ਇੱਕ ਦਾ ਹੀ ਸੀਗਾ। ਆਪਾਂ ਜਾ ਕਿੱਥੇ ਰਹੇ? ਮੈਂ ਸੁਸ਼ੀਲ ਜੈਨ, ਮੈਂ ਕਿਹਾ ਖਰੀਦਣ ਤੋਂ ਪਹਿਲਾਂ ਜੈਨ ਸਾਹਿਬ ਬੜੀ ਖੁਸ਼ੀ ਨਾਲ ਤੁਸੀਂ ਖਰੀਦੋ, ਬਟ ਪਲੀਜ਼ ਤੁਸੀਂ ਇਹ ਆਪਣਾ ਰੈਜ਼ੀਡੈਂਸ਼ੀਅਲ ਏਰੀਆ, ਆਪਾਂ ਨੋਰਮਸ ਨਾਲ ਚੱਲੀਏ। ਮੈਂ ਮੈਡਮ ਉਹ ਕਰੂੰ, ਮੈਂ ਕਿਹਾ ਉਹਨਾਂ ਦੀ ਮਰਜ਼ੀ, ਉਹਨਾਂ ਦਾ ਰਾਈਟ ਹੈਗਾ। ਫਿਰ ਅੱਗੇ ਜਾ ਕੇ ਇੱਕ ਸੁਖਪਾਲ ਕੁਮਾਰ ਵਕੀਲ ਸਾਹਿਬ ਹੈ, ਮੈਂ ਮੌਰ ਸਾਹਿਬ ਨਾਲ ਕੰਸਲਟ ਕੀਤਾ, he is a revenue authority. ਉੱਥੇ ਜਿਹੜਾ ਕੋਆਪਰੇਟਿਵ ਬੈਂਕ ਦਾ ਪਲਾਟ ਹੈ, ਕਾਗਜ਼ਾਂ 'ਚ ਉਹਦਾ ਸਾਈਜ਼ ਹੋਰ ਹੈ, ਅਸਲੀ ਹੋਰ ਹੈ, ਤੇ ਸੁਖਪਾਲ ਕੁਮਾਰ ਜੀ ਨੇ ਇੱਕ ਸ਼ੋਰੂਮ ਬਣਾਇਆ ਜਿਹੜਾ ਉਹਨਾਂ ਦੀ ਮਲਕੀਅਤ ਹੀ ਨਹੀਂ ਹੈਗੀ, ਜਿਹੜਾ ਕਿਰਾਏ ਤੇ ਦਿੱਤਾ ਹੋਇਆ, ਜਿਹੜਾ ਕੋਰਟ ਜਾ ਕੇ ਕੇਸ ਵੀ ਕੀਤਾ, ਕਮੇਟੀ ਨੇ ਪਾਇਆ। ਵੀ ਤੁਸੀਂ ਜਗ੍ਹਾ ਛੱਡੋ, ਤਕਰੀਬਨ ਅੱਜ ਮਾਰਕੀਟ ਵੈਲਿਊ 2 ਕਰੋੜ ਦੀ ਜਗ੍ਹਾ ਹੋਊਗੀ। ਤੁਸੀਂ ਗਲੀ ਪਿੱਛੇ ਪੈਸੇਜ ਵਾਲਿਆਂ ਨੂੰ ਚੰਗਾ ਤੇ ਛੱਡੋ, ਅੱਗੇ ਕਬਾੜੀ ਹੈ, ਪਤਾ ਨਹੀਂ ਕਿਵੇਂ ਚਲਾ ਰਹੇ, ਪਿੱਛੇ ਸ਼ੇਖੂਪੁਰਾ ਬਸਤੀ ਹੈ, ਜੇ ਪਹਿਲਾਂ ਵੀ ਕੋਈ ਪਟਾਕਾ ਵੱਜਿਆ ਸੀ, ਕੋਈ ਹੋਇਆ ਸੀ ਹਾਦਸਾ ਵੱਜਿਆ, ਪਿੱਛੇ ਸਭ ਦੇ ਗੈਸ ਸਿਲੰਡਰ ਹੈ, ਅੱਗ ਲੱਗੂਗੀ, ਫਿਰ ਬਾਅਦ 'ਚ ਪਛਤਾਵਾ ਹੋਊਗਾ ਜੀ ਐਡਮਿਨਿਸਟ੍ਰੇਸ਼ਨ ਨੂੰ ਆਪਾਂ ਭਾਜੜਾਂ ਪਾਵਾਂਗੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ, ਆਪਾਂ ਸਹੀ ਲਾਅ ਮੁਤਾਬਿਕ ਆਪਾਂ ਸਹੀ ਕਰੀਏ। ਸੋ ਮੇਰੀ ਇਹੀ ਰਿਕੁਐਸਟ ਹੈ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਇਹ ਔਖੇ ਸੌਖੇ ਚੰਡੀਗੜ੍ਹ ਪਹੁੰਚ ਜਾਣਗੇ ਜਾਂ ਸੰਗਰੂਰ, ਸਾਨੂੰ ਸਾਰੇ ਨਿਵਾਸੀਆਂ ਨੂੰ ਟਾਈਮ ਦੇਣ ਤੇ ਇਹ ਮਸਲੇ ਹੱਲ ਕਰਨ। ਇੱਕ ਕਿਸਮਤ ਨਾਲ ਹੀ, ਸਾਡੇ ਭਾਗਾਂ ਨਾਲ ਹੀ ਚੀਫ ਮਿਨਿਸਟਰ ਸੰਗਰੂਰ ਦੇ ਬਣੇ ਆ। ਹੁਣੀ ਮੌਰ ਸਾਹਿਬ ਨੂੰ ਦੇਣ ਤੋਂ ਪਹਿਲਾਂ ਇੱਕ ਆ, ਜਦੋਂ ਪਹਿਲਾਂ ਕੂੜਾ ਸੀ, ਇਹ MLA ਸਾਹਿਬ ਜੀ 2021 ਚ ਕੂੜੇ ਤੇ ਗਏ ਆ ਤੇ ਹੁਣ ਇਹਨਾਂ ਨੇ ਕੀ ਕੀਤਾ? ਇਹ ਫੋਟੋ ਮੈਂ ਪ੍ਰੀਜ਼ਰਵ ਕੀਤੀ ਹੋਈ।